ਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ 11, 11:30 ਵਜੇ। ਕੁਛ ਚੱਕਰ ਕੀ ਆ, ਫਿਰ ਅੱਜ ਆਪਾਂ ਰੈਸਟ ਤੇ ਆ, ਤੁਹਾਨੂੰ ਪਤਾ ਵੀ ਮਿਸਤਰੀ ਦਾ ਕੰਮ ਹੋ ਗਿਆ ਖਤਮ, ਹਨਾ? ਤੇ ਅੰਦਰ ਦਮਣੀ ਨੇ ਪਾ ਰੱਖਿਆ ਦਮਕਾਰ। ਆਪਣੇ ਆਉਣ ਤੋਂ ਪਹਿਲੇ ਮੈਨੂੰ ਫੋਨ ਕਰਕੇ ਸੱਦ ਲਿਆ, ਕਹਿੰਦਾ ਮੈਂ ਇੱਧਰ ਬੈਠਾ, ਆ ਜਾ। ਮੈਂ ਕਿਹਾ ਆ ਜਾਨਾ। ਇਹਨੂੰ ਪਤਾ ਨਹੀਂ ਕਾਹਦਾ ਜਿਹੜਾ ਡੂੰ ਡੂੰ ਕਰਾਈ ਜਾਂਦਾ ਪਤੰਦਰ ਬੂਫਰਾਂ ਆਈਆਂ ਦੀ, ਹਨਾ? ਤੇ ਅੱਜ ਇਹ ਰਹਿੰਦਾ ਕੰਮ ਸਾਡੀ ਨਿਬੇੜਨ ਦੀ ਰਾਏ ਆ। ਲਓ ਜੀ, ਟੀਮ ਫਿਰ ਤੋਂ ਇਕੱਠੀ ਹੈ। ਇੱਕ ਮਿੰਟ ਜੀ। ਹਾਂਜੀ ਦਮਣੀ ਜੀ, ਖੁੱਡੇ ਢਾਹ ਕੇ ਪਾ ਕੇ ਦੂਰੀ ਯਾਰ।
ਨਾ ਇਹ ਭਰਾ, ਮਸਾਂ ਪਾਇਆ ਹੁਣ ਤਾਂ ਵਿੱਚ ਵੜਨ ਜੀ ਨਹੀਂ ਕਰਦਾ ਕਬੂਤਰ।
ਖੁੱਡਿਆਂ ਦੇ ਨਾ ਬਾਹਲੇ ਸੋਹਣੇ ਬਣ ਗਏ ਨਾ। ਹਾਂਜੀ ਬਲਜੀਤ ਜੀ, ਕੈਸੇ ਹੋ? ਚੱਲ ਗਏ?
ਚੱਲ, ਪਲਾਸ ਨਾਲ ਪੱਟਣੇ ਆ।
ਪਲਾਸ ਨਾਲ ਲਿਆਉਣਾ ਸਰ ਵੱਢ ਕੇ ਆਪਾਂ। ਫੜ ਪਲਾਸ ਨੂੰ, ਫੜ ਕੇ ਰੱਖ। ਉਹ ਬਈ ਸਾਹਮਣੇ ਵਾਲਾ ਗੇਟ ਰਹਿ ਗਿਆ ਬੰਦ ਕਰਨ ਵਾਲਾ, ਇੱਕ ਮਿੰਟ ਰੁਕ, ਭੁੱਲ ਗਿਆ ਮੈਂ। ਚਲੋ ਜੀ, ਚੱਲਦੇ ਆਂ ਹੁਣ। ਓਹੋ ਬਈ, ਸਰ ਦੇਖ ਕੇ ਆਉਂਦੇ ਸੀਗੇ, ਇੱਕ ਮੇਰੀ ਗੱਲ ਹੋਰ ਯਾਦ ਆ ਗਈ। ਚਾਹ ਵੀ ਲੈ ਕੇ ਚੱਲਦੇ ਆਪਾਂ, ਨਾਲੇ ਖੇਤੋਂ ਦਵਾਈ ਫੜ ਲਿਆਵਾਂਗੇ। ਕੰਮ ਸਾਰੇ ਹੀ ਕਰ ਦੇਣਾ ਅੱਜ ਆਪਾਂ। ਠੰਡ ਕਰਾਤੀ ਵੇਖ ਤੂੰ। ਇੱਧਰ ਚੱਲ, ਇੱਧਰ, ਇੱਧਰ, ਇੱਧਰ।
ਚਾਹ ਨਹੀਂ ਫੜਨੀ?
ਹਾਂ, ਚਾਹ ਫੜਨੀ ਇੱਥੇ। ਆ ਮੀਤੇ ਨੂੰ ਪਲਾਸ ਫੜਾ ਦੇਣਾ। ਬਣ ਗਿਆ ਨਾ, ਵੇਖ ਮੌਸਮ ਦੇਖ ਬਣਾ।
ਉਧਰ ਰਹੇਗਾ?
ਕਿੱਧਰ? ਹਾਂ, ਉੱਥੇ ਆ ਜਾਊਂਗਾ ਮੈਂ। ਚਲੋ ਜਾਓ।
ਓਏ, ਇੱਥੇ ਚੜਾ ਲੈਣੀ।
ਲਓ ਜੀ, ਪਹੁੰਚ ਗਏ ਆ ਖੇਤ। ਖੁੰਬ ਕੀ ਹੁੰਦਾ, ਪੱਦ ਭੇੜਾ? ਸੱਪ ਨਾ ਬੈਠਾ ਹੋਵੇ ਥੱਲੇ। ਲੈ ਬਲਜੀਤ।
ਛਤਰੀ ਆ, ਮੀਂਹ ਆ ਉੱਤੇ ਲੈ ਲਈ।
ਹੈਂ?
ਮੀਂਹ ਆ।
ਇੱਥੇ ਕਿੰਨਾ ਵਧੀਆ ਹਨਾ ਐਨਵਾਇਰਮੈਂਟ ਹੋਇਆ ਪਿਆ, ਦੇਖਿਆ ਜਾਵੇ ਤਾਂ ਮੌਸਮ ਹਨਾ। ਜੇ ਕਿਧਰ ਹਵਾ ਚੱਲੇ ਵੇਚਦੀ ਮਾੜੀ ਮਾੜੀ ਐ ਰਿਸਕ ਕੇ ਆਵੇ ਤੇ ਫੇਰ ਨਜ਼ਾਰਾ ਆ ਜੇ, ਹੈਂ।
ਹੋਣਾ ਵਾਲੇ ਨੇ। ਹਾਂਜੀ।
ਤੇ ਖੇਤ ਆਏ ਆ ਬਾਬੇ ਚਾਹ ਫੜਾਉਣ ਤੇ ਨਾਲੇ ਇੱਥੋਂ ਲੈ ਕੇ ਚੱਲਦੇ ਆ ਘਾਹ ਵਾਲੀ ਦਵਾਈ। ਦਮਣੀ ਯਾਰ ਅੰਦਰ ਕੋਠੇ 'ਚ ਪਈ ਹੋਊਗੀ ਯਾਰ, ਇੱਕ ਮਿੰਟ ਖੜ ਜਾ। ਤੇ ਉਧਰਲੇ ਘਰੇ ਘਾਹ ਵਾਲੀ ਦਵਾਈ ਵੀ ਮਾਰਨੀ ਆ, ਬਾਹਲਾ ਘਾਹ ਗੰਦ ਪਿਲ ਹੋਇਆ ਪਿਆ। ਆਏ ਓਏ ਦਮਣੀ, ਕਬੂਤਰਾਂ ਵਾਲਾ ਰੰਗ ਆ ਓਏ।
ਬੰਦਾ ਨਹੀਂ ਵੱਜਦਾ
ਇਹਦੇ ਵੱਜਦਾ ਨਹੀਂ, ਗਰੰਟੀ।
ਇਹਦੇ ਨਾਲ ਐਂ ਕਰੋ ਫਿਰ।
ਕਰਾਟੇ ਨਾਲ ਬਾਜੂ।
ਨਾਲੇ ਮੈਂ ਤੀਜੇ ਦਿਨ।
ਉਹ ਕਰੋ। ਰੌਕ ਪੇਪਰ ਸਿਜ਼ਰ, ਓਏ, ਰੌਕ ਪੇਪਰ ਸਿਜ਼ਰ ਕਰੋ ਤੇ ਪੀਓ।
ਕੀ ਹੁੰਦਾ ਹੈ?
ਆ ਗੇਮ ਜੀ ਨਹੀਂ ਖੇਡਦੇ ਅੰਗਰੇਜ਼, ਰੌਕ ਪੇਪਰ ਸਿਜ਼ਰ।
ਵਾਲੀ ਆ, ਆਪਾਂ ਨੂੰ ਨਹੀਂ ਆਉਂਦੀ।
ਤੇ ਫਿਰ ਦੇਖੋ ਜਿਹੜਾ ਤੇ ਹਾਰ ਗਿਆ ਉਹ ਪੀਆ ਕਰੂਗਾ, ਘੁੱਟ ਪੀਆ ਕਰੂਗਾ।
ਸੀਜ਼ਰ।
ਬਹੁਤ ਇੰਨੇ ਆਪਾਂ ਨੂੰ।
ਵਾਧੂ ਹੋਵੇ, ਸਾਰੇ ਪੀ ਲਈਏ ਆਪਾਂ।
ਤਿੰਨੇ ਉਲਟ ਜਾਂਗੇ ਆਪਾਂ।
ਨਹੀਂ ਸਮਝਦੇ ਨਹੀਂ।
ਤਿੰਨਿਆਂ ਨੂੰ ਉਡਾ।
ਲਓ ਜੀ, ਗਰਾਮੇ ਸੋਨ ਵੀ ਚੱਕ ਲਈ ਮੁੰਡਿਆਂ ਨੇ। ਲਓ ਜੀ, ਇੱਧਰ ਹੁਣ ਦਮਣੀ ਕੇ ਖੇਤ ਆਏ ਆ। ਉਹ ਆਂਦਾ ਚੋਬਰ, ਕਹਿੰਦਾ ਕਿਆਰਾ ਬਦਲ ਕੇ ਆਉਣਾ ਹੈਗਾ ਤੇ ਉਦੋਂ ਬਾਅਦ ਫਿਰ ਆਪਾਂ ਚੱਲਦੇ ਆ ਆਪਣਾ ਸਰ ਤੇ ਕਾਨੇ ਭਾਲਣ, ਹਨਾ। ਤੇ ਇਹ ਆਪਣੇ ਕੋਲੇ ਹੀ ਹੈ, ਜਦੋਂ ਕੋਈ ਬਾਹਲਾ ਦੁਖੀ ਹੋਣ ਲੱਗਿਆ ਤੇ ਘੁੱਟ ਪੀ ਲਿਆ ਕਰੂ, ਹਨਾ ਬਲਜੀਤ ਦੇ ਵਿੱਚ। ਹੈਂ?
ਮੁੜ ਕੇ ਪੀਣ ਜੋਗਰਾ ਨਹੀਂ ਰਹਿੰਦਾ ਕੁਝ ਵੀ।
ਓ ਜਾ ਯਾਰ ਬਾਈ, ਤੇਰੀ ਉਹੀ ਗੱਲ ਯਾਰ। ਫਿਰ ਫੇਰ ਆ ਗਏ ਇੱਧਰ। ਚੱਕਰ ਕੀ ਹੋਇਆ ਆ ਵੀ ਪਾਣੀ ਦਮਣੀ, ਹਾਂ ਉਹ ਫਿਰਦਾ, ਪਾਣੀ ਟੁੱਟ ਗਿਆ ਸੀਗਾ ਤੇ ਸਪੈਸ਼ਲ ਮੁੜ ਕੇ ਗਏ ਇੱਥੋਂ ਬਈ ਫੇਰ ਪਿੰਡ ਹਨਾ, ਕਿਲੋ 1.5 ਕਿਲੋਮੀਟਰ ਤੇ ਕਹੀ ਚੱਕ ਕੇ ਲਿਆਂਦੀ ਦਮਣੀ ਵਾਸਤੇ। ਤੇ ਆਪ ਮੈਨੂੰ ਲੱਗਦਾ ਉਹ ਗੇੜਾ ਮਾਰਦਾ ਫਿਰਦਾ ਉਹ ਪਰਲੀ ਵੱਟ ਤੇ। ਹਾਂ ਉਹੀ ਆ ਬ੍ਰੋ, ਉਹ ਫਿਰਦਾ ਸਿਰੇ ਤੇ। ਲਓ ਜੀ, ਇੱਥੋਂ ਟੁੱਟ ਗਿਆ ਸੀ ਮੇਰੇ ਵੀਰੋ, ਕਹਿੰਦੇ ਫਿਰ ਸਪੈਸ਼ਲ ਪਿੰਡ ਜਾ ਕੇ ਕਹੀ ਲਿਆਉਣੀ ਪਈ, ਨੁਕਸਾਨ ਹੀ ਹੋ ਗਿਆ। ਕੀਰੀ ਕੀਰੀ ਲੜ ਗਈ, ਕੀਰੀ ਲੜ ਗਈ। ਚਲੋ ਬ੍ਰੋ ਚੱਲੀਏ। ਤੇ ਸਰ ਕਾਨੇ ਅਸੀਂ ਦੇਖ ਆਏ ਹੈਂ।
ਸਿਰ ਦੁਖਣ ਲੱਗ ਗਿਆ।
ਉਹ ਕੀ ਸੀ ਏਡਾ? ਅੱਛਾ ਠੀਕ ਹੈ। ਬਲਜੀਤ, ਤੇਰਾ ਵੀ ਤਾਂ ਔਖਾ ਕਰਤਾ ਇਹਨੂੰ ਜੂਸ ਨੇ ਐ ਓਏ।
ਆਫਰ ਜੇ।
ਤੇ ਸਰਕਾਂ ਨੇ ਦੇ ਗਏ ਵੀ ਹੁਣ ਨਾ ਹੈ ਕਾਫੀ ਦੂਰ ਉਹ, ਹੁਣ ਸਾਡੀ ਐ ਨਹੀਂ ਪਹੁੰਚ ਪੈਂਦੀ ਵੀ ਅਸੀਂ ਵੱਢ ਕੇ ਲਿਆ ਕੇ। ਹੈਂ? ਅੱਛਾ।
ਮਿਸਤਰੀ ਆਉਣਾ ਨਾ, ਤੜਕੇ ਆ ਲੈ ਕੇ ਜਾਊ।
ਬਲਜੀਤ ਐਂ ਕਹਿੰਦਾ, ਮੈਨੂੰ ਛੱਡ ਦਿਓ, ਛੱਡ ਦਿਓ, ਦੇਖੀ ਛੱਡ ਦੇ, ਦੇਖੀ।
ਬਲਜੀਤ, ਰੋਣਾ ਯਾਰ ਤੂੰ।
ਮੈਨੂੰ ਛੱਡ ਦੇ ਐਂ ਕਹਿੰਦਾ, ਛੱਡਣ ਨੂੰ ਭੈਣ ਦਾ ਟਾਂਗਾ ਜੋੜਾ, ਟਾਂਗਾ ਜੋੜਾ ਛੱਡਣ ਨੂੰ ਉੱਤੇ ਕਿ ਨਹੀਂ। ਤੇ ਉਹ ਫਿਰ ਤਾਂ ਨਹੀਂ ਕਿਵੇਂ ਕਰਕੇ ਸਰਕਾਂ ਨੇ ਲੈ ਕੇ ਪੈ ਲਿਆਉਣੀ ਹੈ। ਹੈ ਬਲਜੀਤ ਵੀ ਚੱਲਦਾ ਨਾਲ ਹਨਾ?
ਉਹ ਸ਼ਾਮੇ ਲੱਭਦਾ ਲੈ ਆਉਣੀ।
ਕਿਉਂ, ਕੀ ਹੋ ਗਿਆ?
ਹੋਇਆ ਕੀ ਦੱਸ, ਹੋਇਆ ਕੀ?
ਬਈ।
ਬੱਚਾ ਡਿੱਗਣ ਵਾਲਾ ਹੈ।
ਢਿੱਡ ਦੀ ਪ੍ਰੋਬਲਮ ਹੋਈ।
ਪਹਿਲਾਂ ਡਾਕਟਰ ਕੋਲ ਲੈ ਚੱਲਦੇ ਆ। ਚੱਲ ਪਈਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਸਰਕਾਨੇ ਲੈਣ। ਤੇ ਬਲਜੀਤ ਨੂੰ ਵੀ ਮਨਾ ਲਿਆ ਬਈ, ਡਰਾਈਵਰੀ ਦਾ ਲਾਲਚ ਦੇ ਕੇ ਬਲਜੀਤ ਨੂੰ ਵੀ ਮਨਾ ਲਿਆ। ਮੈਂ ਤੂੰ ਟਰੈਕਟਰ ਚਲਾ ਲਈ ਸਾਡੇ ਨਾਲ, ਚੱਲ ਬਾਈ ਬਣਿਆ ਨਾ। ਲਓ ਜੀ, ਨਵੀਆਂ ਦਾਤੀਆਂ ਵੀ ਚੱਕ ਲਈਆਂ, ਇੱਥੇ ਟੰਗ ਦਿੰਨਾ ਹੈ। ਤੇ ਕਹਿੰਦਾ ਹੁਣ ਉਡੂਗਾ ਗੁੱਲਾ ਸਾਡੇ ਬੰਦਿਆਂ ਦੇ, ਠੀਕ ਹੈ ਕਿ ਨਹੀਂ? ਦੋਵੇਂ ਬਲਜੀਤ ਨੇ ਚਲਾਉਣੀਆਂ।
ਭਾਈ ਰੂਪੇ ਵਾਲੀਆਂ।
ਭਾਈ ਰੂਪੇ ਵਾਲੇ, ਭਾਈ ਰੂਪਾ ਭਾਈ ਰੂਪਾ ਕਿਹੜਾ ਵੱਢ ਕੇ ਜਾਊਗਾ?
ਆਪੇ ਚੱਲਦੀ ਨਹੀਂ।
ਬਾਹਲਾ ਕਮਲ ਡਰਾਈਵਰ ਹੈ। ਕਿਵੇਂ ਲਿਆਂਦਾ ਬਲਜੀਤ ਨੂੰ? ਫੁੱਦੂ ਡਰਾਈਵਰ, ਡਰਾਈਵਰ ਦਾ ਲਾਲਚ ਦੇ ਕੇ।
ਹਾਂ, ਮੈਂ ਇਹਨੂੰ ਕਿਹਾ, ਮੈਂ ਟਰੈਕਟਰ ਤੋੜਨੀ ਆ ਜਾ।
ਆ ਯਾਰ ਚਲੋ ਚੱਲੇ ਆ ਬਈ। ਉਹ ਰੱਬ ਦੀਆਂ ਜੜਾਂ ਜਾਣਾ ਪਊਗਾ ਤੁਹਾਨੂੰ ਉੱਤੋਂ ਵੱਢਣ ਸਰਕਾਰ ਨੇ। ਇੰਨੀ ਵਾਟਣਾ ਜ਼ਰੂਰੀ ਸੀਗਾ, ਇੰਨੀ ਵਾਟਣਾ ਜ਼ਰੂਰੀ ਸੀ ਕਿ ਤੂੰ ਬਿਨਾ ਮਿਲਦੀ ਨਹੀਂ ਕਿਤੇ ਨਾ ਆਪਾਂ ਨੂੰ। ਇਹ ਭਾਂਡੇ ਹੋ ਜਾਣੇ ਸੀ, ਮਸਾਂ ਹੀ ਬਚੇ ਹਨਾ ਓਏ। ਤੇ ਮੈਂ ਤਾਂ ਹੈਪੀ ਲੈ ਗਈ।
ਨੈਸ਼ਨਲ ਹਾਈਵੇ ਕਿਹੜਾ ਹੈ?
ਇਹ ਕਿਹੜਾ ਹੈ? ਮੇਰਾ ਹਾਈਵੇ ਮਲੋਟ ਵਾਲਾ, ਇਹ ਮੇਰਾ ਮਲੋਟ ਵਾਲਾ ਹਾਈਵੇ ਮੇਰੇ ਲਈ ਉਹ। ਲਓ ਜੀ, ਦੇਖੋ ਕਹਿੰਦੇ ਕਿੱਥੇ ਆ ਗਏ। ਓ ਮਾਈ ਗੋਡ, ਜੰਗਲ, ਪਨਾਮਾ ਦੇ ਜੰਗਲ ਚ ਆ ਗਏ ਓਏ। ਡੌਂਕੀ ਲਵਾਵਾਂਗੇ ਹੁਣ ਤੇਰੀ, ਕੈਮਰੇ ਹੀ ਹੈਂ।
ਚੱਲ ਲੈ ਚੱਲ।
ਸਿੱਧੇ ਹੀ ਲੈ ਚੱਲ, ਆਪੇ ਕਿਤੋਂ ਡਾਂਗਾ ਦਾ ਖਾਵਾਂਗੇ।
ਬੈਕ ਕਰਨਾ ਪਊਗਾ ਇੱਥੇ ਮੋੜ।
ਮੈਨੂੰ ਐ ਉਹ ਹੌਲੀ ਹੌਲੀ ਬਣਾਵੇਂਗਾ। ਉਹ ਸਰ ਥੱਲੇ ਨੂੰ ਡਿੱਗੂਗਾ ਸਾਰਾ ਸਮਾਨ।
ਸੜਕ ਹੈ।
ਨਹੀਂ ਮੇਰੇ ਵੀਰੋ, ਇਧਰੋਂ ਵੀ ਕੋਈ ਵੀ ਸਾਨੂੰ ਇੱਕ ਵੀ ਅੱਛਾ ਪੌਦਾ ਨਹੀਂ ਦਿਸਿਆ। ਇਸ ਕਰਕੇ ਅਸੀਂ ਸਾਡੀ ਪਹਿਲਾਂ ਵਾਲੀ ਪਲੇਸ ਜਿਹੜੀ ਸਿਲੈਕਟ ਕੀਤੀ ਸੀ। ਹਾਂ, ਸੈੱਟ ਹੋ ਗਏ, ਨਿਆਰਾ ਹੀ ਆ ਗਿਆ ਬਈ। ਨੀਂਦ ਆਊਗੀ, ਐ ਸੌਂ ਕੇ ਜਾਵਾਂ ਘਰੇ ਬਸ। ਤੜਕੇ ਮਨ ਖਰਾਬ ਸੀ ਨਾ, ਰਾਤ ਵੀ ਮਨ ਜਿਹਾ ਥੋੜਾ ਖਰਾਬ ਸੀ, ਹੁਣ ਮਨ ਥੋੜਾ ਸੈੱਟ ਹੋਇਆ ਹੈਗਾ। ਹਾਂਜੀ, ਤੁਹਾਨੂੰ ਥਿਆ ਗਈ ਬਾਂਸੀ ਸਰਕਾਨੇ। ਹੁਣ ਅਸੀਂ ਹੁੰਨੇ ਆ ਐਨ ਨਵੀਆਂ ਦਾਤੀਆਂ। ਤੇ ਕਿੱਥੇ ਭਾਈ ਰੂਪਾ ਕਿੱਥੇ ਲਿਖਿਆ ਤੇ?
ਕਿਤੇ ਲਿਖਿਆ?
ਮੇਜਰ ਸਿੰਘ, ਮੱਖਣ ਸਿੰਘ, ਹੋਰ ਹੀ ਉਹ ਹੀ ਮਾਰਾ।
ਪਿੱਛੇ ਦੇਖ ਨਾ, ਪੂਰਾ ਪੜ।
ਪਿੱਛੇ ਭਾਈ ਰੂਪਾ। ਹਾਂ ਓਏ, ਹੁਣ ਤਾਂ ਨਹੀਂ ਭਾਈ ਰੂਪਾ ਵੜਾ ਕੇ ਜਾਊ ਆਪਣੇ ਨਾਲ ਆ ਕੇ।
ਜ਼ੋਰ ਲੱਗਿਆ ਪਿਆ ਮੇਰੇ ਵੀਰੋ, ਜਮਾਂ ਮਾਰ ਤੇ ਪੁੱਛੋ ਹੀ ਨਾ ਭਾਈ, ਕਿੱਥੇ ਕਿਹਦੇ ਵਾਹਣਾ ਸਾਨੂੰ ਕੁਝ ਨਹੀਂ ਪਤਾ, ਕਿਹਦੀ ਸਾਰਾ ਕਿਹਦੇ ਕਾਨੇ ਹੈ, ਕਿਹਦਾ ਥਾਂ ਹੈ, ਬਸ ਲੱਗੇ ਪਏ ਆ। ਇੱਕ ਮਿੰਟ ਬਈ, ਸਰ ਕਾਨੇ ਵੀ ਵੱਢ ਲਏ। ਬਲਜੀਤ, ਬਹੁਤ ਔਖੇ ਵੱਢੇ ਗਏ ਐ, ਬਹੁਤ ਜ਼ੋਰ ਲੱਗਿਆ ਨਾ, ਹੈਂ? ਲੈ ਫਿਰ ਜ਼ੋਰ ਤਾਂ ਲੱਗਦਾ ਹੀ ਹਰੇਕ ਬਈ ਪਾਸੇ ਖੜੇ ਬੰਦਾ ਜ਼ੋਰ ਤਾਂ ਉਨਾ ਹੀ ਲੱਗਦਾ। ਇੰਨੇ ਕੁ ਬਹੁਤ ਆ ਬਈ, ਸਰ ਜਾਣਗੇ ਆਪਾਂ ਨੂੰ ਹਨਾ। ਬਸ ਚੱਲਦੇ ਆਂ ਪਿੰਡ ਹੁਣ ਪੀ ਕੇ ਪਾਣੀ ਪੂਣੀ। ਲਓ ਜੀ, ਆ ਗਏ ਘਰੇ ਅਸੀਂ ਤਾਂ ਬਈ। ਹਾਂ, ਲੱਗੂਗੀ ਮੈਨੂੰ ਲੱਗਦਾ ਐ। ਐਸਾ ਸਾਰੇ ਸੌਂ ਕੇ ਹੀ ਆਏ ਆ ਮੈਂ ਤੇ ਬਲਜੀਤ ਰਡਾਉਣ ਤਾਂ। ਆਏ ਓਏ, ਖੁੱਲ ਗਏ ਬਾਰ ਬੂਰ। It's tea time ਮੇਰੇ ਵੀਰੋ। ਕੰਮ ਧੰਦਾ ਅੱਜ ਕੁਝ ਨਹੀਂ ਕੀਤਾ ਤੇ ਪਰ ਅੱਜ ਮੈਂ ਦਮਣੀ ਨੂੰ ਆਖਿਆ, ਮੈਂ ਕਿਹਾ ਵੀ ਬਈ ਦਮਣੀ, ਅੱਜ ਆਪਾਂ ਛੱਤ ਦਾ ਕੰਮ ਕਲੀਅਰ ਕਰਾਂਗੇ, ਫਿਰ ਰਹਿੰਦੇ ਕੰਮ ਦੋ ਕੁ ਦਿਨਾਂ ਚ ਨਿਬੇੜ ਕੇ ਬਈ ਜੋੜੀਆਂ ਲਾ ਕੇ ਲੇਟ ਹੋਈ ਜਾਂਦੇ ਨਾ, ਖੁੱਡਿਆਂ ਦੀ ਓਪਨਿੰਗ ਕਰਾਂਗੇ ਫਿਰ ਆਪਾਂ। ਤੇ ਲਓ ਬਈ ਚਾਹ ਪੀਓ ਛੇਤੀ ਛੇਤੀ। ਪਾ ਤੇ ਚੋਬਰਾਂ ਨੇ ਸਰਕਾਨੇ ਛੱਤ ਤੇ, ਤੇ ਉੱਤੋਂ ਦੀ ਹੁਣ ਪਾਵਾਂਗੇ ਕਾਗਜ਼ ਇਹਦੇ। ਇੱਕ ਮਿੰਟ ਜ਼ੂਮ ਮਾਰ ਕੇ ਦਿਖਾਵਾਂ ਤੁਹਾਨੂੰ ਨਾ। ਉਹ ਦੇਖੋ, ਥੱਲੇ ਪੱਥਰ, ਉੱਤੇ ਸਰਕਾਨੇ ਤੇ ਉੱਤੋਂ ਦੀ ਕਾਗਜ਼ ਤੇ ਉੱਤੋਂ ਦੀ ਮਿੱਟੀ ਪਾਵਾਂਗੇ ਬਈ, ਰੇਤਾ, ਫਿਰ ਉੱਤੋਂ ਦੀ ਪਾਵਾਂਗੇ ਚੀਕਣੀ। ਹਾਂਜੀ ਬਾਬਿਓ, ਤੇ ਪੈ ਗਏ ਸੀ ਬਈ ਹਨਾ ਕੰਮ। ਸਹੀ ਦੱਸਾਂ ਨਾ, ਕੰਮ ਕਰਨ ਦਾ ਜੀ ਨਹੀਂ ਕੀਤਾ ਜਮਾਂ ਵੀ, ਬਸ ਧੱਕੇ ਜਿਹੇ ਨਾਲ ਹੀ ਕੀਤਾ ਕੰਮ। ਤੇ ਤਾਂ ਕਰਕੇ ਤੁਸੀਂ ਸਮਝਦੇ ਹੋ ਨਾ ਫਿਰ, ਜੇ ਤਿੰਨਾਂ ਇੰਜਨਾਂ ਚੋਂ ਇੱਕ ਦਾ ਇੰਜਨ ਵੀ ਮਾੜਾ ਹੋਵੇ, ਮੁੜ ਕੋਈ ਗੱਲ ਨਹੀਂ ਬਣਦੀ। ਚਲੋ ਸਰਕਾਨੇ ਪਾ ਤੇ ਸੀਗੇ, ਉੱਤੇ ਹੀ ਕਾਗਜ਼ ਵੀ ਪਾਤਾ ਤੇ ਮੈਨੂੰ ਲੱਗਦਾ ਮਾੜੀ ਮੋਟੀ ਮਿੱਟੀ ਵੀ ਪਾਤੀ ਹੋਣੀ ਹੈ। ਇੱਕ ਮਿੰਟ ਦਿਖਾ ਦਿੰਦਾ ਤੁਹਾਨੂੰ ਮੈਂ, ਖੜ ਜਾ। ਹਾਂ, ਥੋੜ੍ਹੀ ਥੋੜ੍ਹੀ ਮਿੱਟੀ ਵੀ ਪਾਤੀ ਉੱਤੇ। ਤੇ ਹੁਣ ਬਸ ਜਿਹੜੇ ਆਹ ਸਰਕਾਨੇ ਹਨਾ ਵਧੇ ਸੀਗੇ, ਇਹਨਾਂ ਨੂੰ ਚੱਕ ਕੇ ਕਿਸੇ ਪਾਸੇ ਵਿਲੇ ਲਾਉਣਾ ਹੈ। ਤੇ ਆਹ ਟਰੈਕਟਰ ਤੇ ਗੱਡੀ ਘਰੇ ਠੱਲ ਕੇ ਆਉਣੀ ਹੈ। ਤੇ ਆਹੀ ਕੰਮ ਆ ਹਨਾ, ਬਾਕੀ ਕੰਮ ਕੱਲ੍ਹ ਨੂੰ ਕਰਾਂਗੇ ਯਾਰ, ਅੱਜ ਜੀ ਨਹੀਂ ਕਰਦਾ ਬਾਬੇ ਯਾਰ। ਲਓ ਜੀ, ਤੇ ਨੀਰਾ ਵੀ ਕੁਦਰਤਾ ਬਰੋ ਬਰੋ ਲੱਗਦਾ ਹੱਥ ਗਰਾਰੀ ਅੜਨ ਲੱਗ ਗਿਆ, ਪਤਾ ਨਹੀਂ ਕੀ ਗੱਲ ਹੈ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਆਪਣੇ ਨੂੰ। ਆਇਓ ਪੁੱਤ ਓਏ, ਖਾ ਲਓ, ਆਇਓ ਆਇਓ ਆਇਓ। ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਵੀ ਰੱਖ ਦਈਏ ਬਈ ਦਾਣੇ। ਆਇਓ ਖੰਡੋ। ਵੈਸੇ ਤਾਂ ਇਹਨਾਂ ਕੋਲੇ ਪਏ ਸੀ ਪਹਿਲਾਂ ਵਾਲਿਆਂ ਦੇ ਕੋਲ, ਡੋਲ੍ਹ ਕੇ ਗਿਆ ਬਾਹਰ। ਚੱਲ ਥੋੜ੍ਹੇ ਜਿਹੇ ਉਹਦੀ ਹੋਰ ਐਡ ਕਰਤੇ। ਹਾਂਜੀ ਮੇਰੇ ਵੀਰੋ, ਤੇ ਇੱਧਰ ਦਾਣਾ ਵੀ ਪਾਤਾ ਬਈ ਤੇ ਪਾਣੀ ਵੀ ਪਾਤਾ ਕਬੂਤਰਾਂ ਨੂੰ ਤੇ ਕਬੂਤਰਾਂ ਨੂੰ। ਇਹਨਾਂ ਦੀ ਰਿਪੋਰਟ ਓਕੇ ਹੈ, ਲਾ ਦਈਏ ਲੌਕ ਲੂਕ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ। ਤੇ ਜਿੰਨਾ ਕੁ ਕੰਮ ਹੋਇਆ ਬਈ ਓਨਾ ਕੁ ਕੀਤਾ ਮੈਂ। ਵੈਸੇ ਤੁਹਾਨੂੰ ਦਿਖ ਨਹੀਂ ਰਿਹਾ ਹੋਣਾ ਕੋਈ ਐਡਾ ਖਾਸ। ਉਹ ਉੱਥੇ ਟਾਇਆਂ ਚੱਕਤੀਆਂ, ਇੱਥੇ ਗੰਦ ਪਿੱਲ ਖਿਲ ਰਿਹਾ ਸੀ, ਹੋਰ ਹਨਾ ਕੁਛ ਨਾ ਕੁਛ। ਜਿੰਨੀ ਕੁ ਮੈਥੋਂ ਸਾਫ਼ ਸਫਾਈ ਹੋਈ ਮਾੜੀ ਮੋਟੀ, ਜਮੀ ਛੋਟੇ ਲੈਵਲ ਤੇ, ਉਨੀ ਕੁ ਮੈਂ ਕਰਤੀ। ਤੇ ਜ਼ਿਆਦਾ ਮੇਰਾ ਜੀ ਨਹੀਂ ਕਰਦਾ ਯਾਰ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕੱਲ੍ਹ ਤੋਂ ਆਪਾਂ ਕੰਮ ਸਟਾਰਟ ਕਰਾਂਗੇ। ਹਾਲੇ ਪਤਾ ਨਹੀਂ ਯਾਰ ਅੰਦਰੋਂ ਅੰਦਰ ਨਾ ਕੀ ਹੋਈ ਜਾਂਦਾ, ਕੱਲ੍ਹ ਦਾ ਨਾ ਸਮਝ ਨਹੀਂ ਆ ਰਿਹਾ ਮੈਨੂੰ ਵੀ ਕੀ ਚੱਲ ਰਿਹਾ ਮੇਰੇ ਅੰਦਰ, ਠੀਕ ਹੈ ਕਿ ਨਹੀਂ? ਸਾਲਾ ਬੜਾ ਨਾ ਸ਼ਾਂਤ ਜਿਹਾ ਹੋਇਆ ਪਿਆ ਕੰਮ, ਉਲਝਿਆ ਉਲਝਿਆ ਜਿਹਾ ਪਿਆ ਕਰਾਂ ਯਾਰ, ਹੋਰ ਹੀ ਨਾ ਸਮਝ ਨਹੀਂ ਆ ਰਹੀ ਯਾਰ ਵੀ ਕੀ ਚੱਲੀ ਜਾਂਦਾ, ਕੀ ਕਰਗੇ, ਕਿੱਧਰ ਧਿਆਨ ਹੈ, ਕਰਨਾ ਕੀ ਹੈ, ਹਨਾ? ਤਾਂ ਕਰਕੇ ਮੇਨ ਕੰਮ ਜੋੜਿਆਂ ਦਾ ਬਈ, ਆਪਣੇ ਖੁੱਡਿਆਂ ਦਾ। ਐਡਾ ਸੋਹਣਾ ਸਾਰਾ ਕੰਮ ਹੋ ਗਿਆ ਯਾਰ। ਦੇਖੋ ਬਾਬੇ ਹਨਾ, ਤੁਹਾਨੂੰ ਜਿਹੜੀ ਚੀਜ਼ ਕਹਿੰਦਾ ਸੀ ਬਾਕੀ ਉਹ ਵੀ ਦਿਖਾ ਦਿੰਦਾ ਵੀ ਅੰਦਰਲੇ ਪਾਸਿਓਂ ਆਹ ਰਹਿ ਗਏ ਵੀ ਇੰਨੇ ਇੰਨੇ ਕੁ ਮੂਹਰੋਂ ਮਿਸਤਰੀ ਨੇ ਮੇਨ ਕੋਰਾਂ ਬੰਨ੍ਹਤੀਆਂ ਵੀ ਇਹ ਮੁੜ ਕੇ ਹਨਾ ਰਾਤ ਲੇਟ ਹੋ ਗਏ। ਉਹ ਕਹਿੰਦਾ ਵੀ ਮੁੜ ਕੇ ਜੇ ਮੈਥੋਂ ਆਏਗਾ ਤਾਂ ਮੈਂ ਬੰਨ੍ਹ ਜੂੰਗਾ ਵੀ ਇਹਦੇ ਟਾਈਮ ਕੱਢ ਕੇ ਹਨਾ, ਘੰਟੇ 2 ਘੰਟੇ ਦਾ ਕੰਮ ਹੈ ਇਹ, ਤੇ ਨਹੀਂ ਤਾਂ ਮੰਨ ਕੇ ਚੱਲ ਵੀ ਦਵਣੀ ਨੂੰ ਆਉਂਦਾ ਹੀ ਆ ਹਨਾ, ਅਸੀਂ ਆਪ ਹੀ ਬੰਨ੍ਹ ਲਾਂਗੇ। ਇਹੀ ਕੰਮ ਰਹਿ ਗਿਆ, ਹੋਰ ਸਾਰਾ ਕੰਮ ਹੋ ਗਿਆ। ਤੁਹਾਨੂੰ ਪਤਾ ਹੀ ਹੈ ਨਾ ਕਿ ਛੱਤ ਦਾ ਮਾੜਾ ਮੋਟਾ ਰਹਿ ਗਿਆ, ਉਹ ਵੀ ਕਰ ਦਿਆਂਗੇ। ਸਾਰਾ ਇੱਕ ਦਿਨ ਦਾ ਕੰਮ ਹੈ ਜੇ ਅਸੀਂ ਕਰਨ ਤੇ ਆ ਕੇ ਨਾ ਬੰਦਿਆਂ ਨੂੰ ਆਹ ਉਹ ਕਰਕੇ ਹਨਾ। ਤੇ ਪਤਾ ਨਹੀਂ ਕੀ ਇਹ ਢਿੱਲ ਜੀ ਕਾਹਦੀ ਵਰਤੀ ਜਾਂਦੇ ਆ, ਮੇਰੀ ਨਹੀਂ ਸਮਝ ਆਉਂਦੀ, ਮੈਂ ਹੀ ਜ਼ਿਆਦਾ ਢਿੱਲ ਜੀ ਵਰਤੀ ਨਾ ਸਹੀ ਦੱਸਾਂ ਤਾਂ। ਕੋਈ ਚੱਕਰ ਨਹੀਂ, ਜਿੰਨਾ ਛੇਤੀ ਹੋ ਸਕਦਾ ਹਨਾ ਓਨਾ ਛੇਤੀ ਮੰਨ ਕੇ ਚੱਲੋ ਵੀ ਕੰਮ ਖਤਮ ਕਰਕੇ ਹਨਾ। ਦਮਣੀ ਕਹਿੰਦਾ ਕਲਰ ਵੀ ਕਰਨਾ ਖੁੱਡਿਆਂ ਨੂੰ, ਚਿੱਟਾ ਰੰਗ ਕਰਨਾ, ਪੁੱਟੀ ਪੱਟੀ ਮਾਰ ਕੇ ਕਹਿੰਦਾ ਉਹਦੀ ਪ੍ਰਾਈਮਰ ਮਾਰ ਕੇ ਵੀ ਵਧੀਆ ਕੰਮ ਕਰਨਾ ਹਨਾ। ਮੈਂ ਕਿਹਾ ਕੋਈ ਚੱਕਰ ਨਹੀਂ, ਕਰ ਲਾ ਜਿਹੜਾ ਕੁਝ ਆਖਣਾ, ਤੈਨੂੰ ਸਾਰਾ ਕੁਝ ਮੈਂ ਲਿਆ ਕੇ ਦੇਊਂਗਾ। ਮੈਂ ਕਿਹਾ ਵੀ ਤੂੰ ਕਰਨ ਵਾਲਾ ਬਣ ਹਨਾ, ਜੇ ਨਹੀਂ ਹੁੰਦਾ ਆਪਾਂ ਕਿਸੇ ਤੋਂ ਕਰਾ ਵੀ ਲਵਾਂਗੇ, ਪਰ ਜ਼ਿਆਦਾ ਟਾਈਮ ਵੇਸਟ ਨਾ ਕਰੀਏ। ਮੇਰੀ ਤਾਂ ਐਂ ਸੀਗੀ ਵੀ ਹਨਾ ਵੱਡੇ ਕਬੂਤਰ ਲੈ ਕੇ ਛੱਡ ਲਗੇ ਖੁੱਡਿਆਂ 'ਚ ਬਈ ਜੋੜੀਆਂ ਜਾੜੀਆਂ, ਕਿਉਂ ਆਲ੍ਹਣੇ ਤਿਆਰ ਆ ਯਾਰ, ਖੁੱਡੇ ਤਿਆਰ ਆ ਬਈ ਹਨਾ। ਮੈਂ ਜੋੜੀਆਂ ਲਾ ਲਾ ਕੇ ਵਿੱਚ ਟੋਕਰੀਆਂ ਰੱਖ ਰੱਖ ਕੇ ਇਹਨਾਂ ਦੇ ਵੱਡੇ ਰੱਖਣਾ ਵਿੱਚ ਇੱਕ ਟੋਕਰੀ ਇੱਧਰ ਇੱਕ ਇੱਧਰ ਐਂ ਰੱਖ ਰੱਖ ਕੇ ਲਾ ਕੇ ਜੋੜੀਆਂ ਹਨਾ। ਤੇ ਕਰੀਏ ਯਾਰ ਇਸ ਪਾਸੇ ਧਿਆਨ ਮੁੜ ਕੇ। ਮੈਨੂੰ ਪਤਾ ਹੁਣ ਤਾਂ ਚਲੋ ਕੁਝ ਨਹੀਂ ਦਿਮਾਗ 'ਚ ਵੜ ਰਹੀ, ਪਰ ਬਈ ਮਗਰੋਂ ਵੇਲੇ ਨੂੰ ਪਛਤਾਉਂਦਾ ਬੰਦਾ ਹਨਾ। ਉਦੋਂ ਭੈਣ ਚੋਦ ਐਂ ਲੱਗਦਾ ਵੀ ਯਾਰ ਕਿੱਧਰ ਛੋਕਰੀ ਹੈ ਇਹਦਾ ਹੋਰ ਹੀ ਪਾਸੇ ਹਨਾ, ਵੀ ਕੋਈ ਇਹਨਾਂ ਕੰਨੀ ਕਰ ਲੈਂਦੇ ਪੂਰਾ ਖਿਆਲ ਤਾਂ ਗਾਂਹ ਨੂੰ ਮੁੜ ਕੇ ਤੁਹਾਨੂੰ ਪਤਾ ਪਿਛਲੀ ਵਾਰੀ ਵਾਲਾ ਕੰਮ ਨਾ ਹੋਵੇ ਆਪਣੇ ਨਾਲ। ਤੇ ਬਾਕੀ ਚਲੋ ਕੋਈ ਗੱਲ ਨਹੀਂ ਹਨਾ, ਇੱਧਰਲੇ ਕਬੂਤਰਾਂ ਨੂੰ ਦਾਣਾ ਪਾਣੀ ਪਾਵਾਂ ਕਰਾਂ ਮੈਂ, ਫਿਰ ਕਰਦਾ। ਪਾਈਏ ਜੀ ਇਹਨਾਂ ਨੂੰ ਦਾਣੇ ਆਪਣੇ ਬੈਠਕ ਵਾਲਿਆਂ ਨੂੰ, ਤੇ ਮੁੜ ਕੇ ਜਿਹੜੇ ਅੰਦਰ ਰਹਿ ਗਏ ਉਹਨਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਰਾਤ ਨੂੰ ਪਾ ਦਾਂਗੇ। ਵਾਟਰ ਵੀ ਦੇਖੀ, ਵਾਟਰ ਵੀ ਪਾ ਹੀ ਦਿੰਦੇ ਆ, ਦੇਖਣਾ ਕੀ ਹੈ ਯਾਰ। ਲਓ ਜੀ, ਨਾਲ ਦੀ ਨਾਲ ਲੱਗਦੇ ਹੱਥ ਵਾਟਰ ਵੀ ਪਾ ਦਈਏ। ਓ ਹੋ ਹੋ, ਭਰੇ ਹੀ ਵੈਸੇ ਪਹਿਲਾਂ ਹੀ ਇਹ ਤਾਂ, ਚਲੋ ਚੰਗੀ ਗੱਲ ਹੈ, ਠੀਕ ਹੈ ਜੀ। ਮੇਰੇ ਮਾਣ ਨੂੰ ਇਹ ਵੀ ਭਰੇ ਹੀ ਹੈ। 2 ਦਿਨ ਹੋ ਗਏ ਨਾ ਭੈਣ ਚੋ ਐਂ ਲੱਗਦਾ ਕਿ ਦਿੰਦੇ, ਸਿੱਧੀ ਜਿਹੀ ਗੱਲ ਆ, ਪਤਾ ਨਹੀਂ ਕੀ ਹੋਇਆ ਪਿਆ ਨਾ। ਕੱਲ੍ਹ ਦਾ ਤਾਂ ਨਾ ਮਨ ਭੈਣ ਚੋ ਹੋਰ ਹੀ ਯਾਰ ਨਾ। ਤੇ ਇੱਕ ਬਾਈ ਬਣੀ ਈਅਰਫੋਨ ਵਗੈਰਾ ਲਾ ਲਿਆ ਕਰੋ ਹਨਾ, ਮੈਨੂੰ ਨਹੀਂ ਪਤਾ ਲੱਗਦਾ ਕੀ ਭਕਾਈ ਮਾਰੇ ਨਾ, ਆਵਾਜ਼ ਘੱਟ ਹੋ ਜਾਂਦੀ ਹੈ ਮੇਰੇ ਤੋਂ। ਕਈ ਵਾਰੀ ਸੱਚੀਆਂ ਗੱਲਾਂ ਵੀ ਮੂੰਹੋਂ ਨਿਕਲ ਜਾਂਦੀਆਂ ਹੁੰਦੀਆਂ। ਵੈਸੇ ਤਾਂ ਮੈਂ ਚੁੱਪ ਹੀ ਰਹਿਣਾ ਹੁੰਦਾ ਮੈਂ ਜ਼ਿਆਦਾ, ਸਾਰਾ ਕੁਝ ਸ਼ੇਅਰ ਨਹੀਂ ਕਰਦਾ ਤੁਹਾਡੇ ਨਾਲ, ਸਾਰਾ ਕੁਝ ਸ਼ੇਅਰ ਕੀਤਾ ਵੀ ਨਹੀਂ ਜਾਂਦਾ ਬਈ, ਹਨਾ। ਤੇ ਉਹ ਤੁਹਾਡੇ ਮੂਹਰੇ ਬਹੁਤ ਲਾਈਫ ਦਾ ਥੋੜਾ ਹਿੱਸਾ ਹੈ, ਹਨਾ, ਤੇ ਬਾਕੀ ਸਾਰਾ ਕੁਝ ਉਹ ਆਪਦੇ ਵਾਸਤੇ ਹੁੰਦਾ, ਹਨਾ। ਸਾਰਿਆਂ 'ਚ ਨਹੀਂ ਗੱਲਬਾਤ ਕੀਤੀ ਜਾਂਦੀ। ਤੁਹਾਡੇ ਨਾਲ ਆਪਾਂ ਕਬੂਤਰਾਂ ਦੀਆਂ ਗੱਲਾਂ ਬਾਤਾਂ ਮਾੜੀਆਂ ਮੋਟੀਆਂ ਜਾਂ ਹਨਾ, ਯਾਰ ਦੋਸਤ ਘਰਾਂ ਘਰ ਦੀਆਂ, ਕੋਈ ਅੰਦਰ ਬਾਹਰ ਦੀਆਂ, ਉਹ ਚੱਲ ਜਾਂਦੀਆਂ ਯਾਰ। ਕੀ ਕੀ ਨਾਂ ਸੀ ਹੁਣ ਦੱਸ?
ਰਾਜਵਿੰਦਰ।
ਹਾਂ।
ਤੇ ਗੁਰਜੋਤ।
ਗੁਰਜੋਤ। ਪਹਿਲਾਂ ਘਰ ਰੁਪਿੰਦਰ ਕਹਿਤਾ ਸੀਗਾ, ਗਲਤ ਹੋ ਗਿਆ ਸੀਗਾ। ਚੱਲ ਕੋਈ ਗੱਲ ਨਹੀਂ। ਹੋਰ ਕੁਝ ਖਾਣਾ ਪੀਣਾ ਦੱਸ, ਬਾਦਲ ਚੱਲਣਾ ਤਾਂ ਹੈ। ਲਓ ਜੀ, ਚੱਲ ਪਏ ਬਾਦਲ ਨੂੰ। ਆ ਮੁੰਡਿਆ, ਕੀ ਖਾਣਾ ਫਿਰ? ਉੱਥੇ ਆ ਕੇ ਦੇਖੇਗਾ। ਚੱਲ ਕੋਈ ਚੱਕਰ ਨਹੀਂ, ਜਿਹੜਾ ਕੁਛ ਕਹੂਗਾ ਉਹੀ ਖਵਾਵਾਂਗੇ ਬਈ। ਹੋਰ ਕੀ ਆ? ਓਕੇ, ਆਏ ਆ ਬਈ ਬਾਹਰ ਨੂੰ। ਲਓ ਜੀ, ਦਾਵਣੀ ਦਾ ਡਿਸਟਰੋਇਰ ਨਹੀਂ, ਮੇਕਰ ਆ ਯਾਰ, ਦਾਵਣੀ ਦਾ ਮੇਕਰ ਆਇਆ ਖੜਾ। ਹੁਣ ਕਿੱਧਰ ਜਾਣਾ ਇਹਨੂੰ ਸੜੇ ਜਿਹੇ ਨੂੰ ਲੈ ਕੇ? ਹਾਂ ਓਏ, ਇਹ ਮਾਰੂ, ਇਹ ਦੋਵਾਂ ਨੂੰ ਮਾਰਦੇ ਜਿੱਦਣ ਡਿੱਗ ਪਿਆ ਇਹ। ਉੱਤੇ ਪਈ ਚੱਲੇ ਹੋਊ ਆਪਣੇ, ਮਤਲਬ ਇੰਨਾ ਦੱਸਦਾ ਇਹ ਗਲਾ ਜਾਣਾ ਬੰਦ ਹੋਵੇ ਨਾ ਕਰੇ। ਇਹ ਦੂਜੇ ਤੋਂ ਤਾਂ ਬਾਜਾਂ 'ਚ ਗੋਡੇ ਗਾਡੇ ਚੱਲ ਗਏ, ਇਹ ਭੰਨੂ ਕੋਈ ਨਾ ਕੋਈ ਸਾਡਾ। ਗੇੜਾ ਮਾਰ ਕੇ ਆਉਣਾ ਮੈਂ। ਚੱਲ ਫਿਰ ਆ ਕੇ ਨਹਾਵਾਂਗੇ, ਨਾਲੇ ਕੋਈ ਕਰਾਂਗੇ ਕੰਮ ਧੰਦਾ। ਹਾਂਜੀ ਬਾਬਿਓ, ਆ ਗਏ ਜੀ ਖੇਤ। ਨਹੀਂ ਬੰਦ ਕਰਨੀ ਯਾਰ, ਪਾਣੀ ਤਾਂ ਹੈ ਨਹੀਂ, ਬੰਦ ਕਰਦਾ ਕੀ ਫਾਇਦਾ ਹੈ? ਝੋਨੇ ਨੂੰ ਜਿੰਨਾ ਪਾਣੀ ਆ ਉਨਾ ਹੀ ਘੱਟ ਹੁੰਦਾ ਹੈ। ਠੀਕ ਹੈ ਕਿ ਨਹੀਂ?
ਮੈਂ ਤਾਂ ਪਿਛਲਾ ਮੀਂਹ ਨਹੀਂ ਪਿਆ ਸੀ।
ਹਾਂ।
ਤੇ ਆਪਾਂ ਹੀ ਲਗਾ ਇਹਨੂੰ।
ਉਹਦੇ ਨਾਲ ਲੱਗਿਆ। ਇਹ ਵਾਹਣ ਵਾਲੇ ਦੂਜੇ ਐ, ਵਾਹਣ ਵਾਲੇ ਚੰਗੇ ਐ।
ਉਦੋਂ ਪਾਣੀ ਤੱਕ
ਇਹ ਤੈਨੂੰ ਪਤਾ ਹੀ ਨਹੀਂ ਇਹ ਚੀਜ਼ ਦਾ। ਇਹ ਕੱਕਾ ਰੇਤਾ ਪਾਓ ਲਿਆ ਕੇ, ਇਹ ਮਿੱਟੀ ਪੱਟ ਦਿਓ ਤਾਂ ਤੋਂ 10-10 ਫੁੱਟ ਤੇ ਕੱਕੇ ਰੇਤੇ ਨਾਲ ਡੱਟ ਦਿਓ ਹਨਾ।
ਪਾਣੀ ਤੇ ਖੜੇ ਨਹੀਂ ਕਰਿਆ।
ਚੱਲੀਏ ਘਰ ਨੂੰ? ਚਲੋ ਬਾ ਘਰ ਨੂੰ ਚੱਲਦਾ। ਦੂਜੇ ਖੇਤ ਵੀ ਮਾਰ ਲਿਆ ਗੇੜਾ ਬਾਈ ਤੇ ਇੱਧਰਲੇ ਖੇਤ ਵੀ ਮਾਰ ਲਿਆ।
ਓ ਯਾਰ।
ਲਓ ਜੀ, ਲਾਸਟ ਟਾਈਮ ਫੇਰ ਵੀਡੀਓ ਬਣਾ ਕੇ ਮੈਂ ਕਿਹਾ ਆਪਣੇ ਕੋਚ ਸਾਹਿਬ ਦੀ ਹੈ। ਹਾਂਜੀ।
ਲੈਣਾ ਜੀ ਆਦੇ।
ਨਹੀਂ ਨਹੀਂ, ਜਿੱਥੇ ਤੁਹਾਡੀ ਵੀਡੀਓ ਕੀ ਜਾਂਦੇ ਬੰਦੇ ਚੰਗੇ ਆ।
ਬੰਦੇ ਸਾਰੇ ਕਹਿੰਦੇ ਆ, ਵੀਡੀਓ ਕਹਿੰਦੇ ਆ, ਹੁਣ ਵੀ ਵੀਡੀਓ ਦੇਖਣਗੇ ਵੀ ਬੰਦੇ ਮਿਸਤਰੀ ਸਾਹਿਬ ਵੀ ਸਿਰਾ ਸੀ ਕਹਿੰਦੇ, ਵਾਕਈ ਮੰਨ ਗਏ।
ਹਾਂ ਹਾਂ, ਹੂੰ। ਨਹੀਂ ਨਹੀਂ, ਤੂੰ ਐਂ ਕਰੀਂ, ਇੱਕ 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 ਮੈਂ ਤੈਨੂੰ ਵੀਡੀਓ 'ਚ ਹੋਰ ਆਦਾ।
ਹਾਂਜੀ ਹਾਂਜੀ।
ਉਹਨੇ 5000 ਇੱਟ ਦੀ ਕਿਸੇ ਨੇ ਸ਼ਰਤ ਲਾਉਣੀ ਹੋਵੇ, ਮਸਾਲੇ 'ਚ ਕੰਧ ਹੋਵੇ, 9 ਇੰਚ ਨਿੱਘਾ।
ਅੱਛਾ ਜੀ। ਅੱਛਾ, ਇੱਕ ਦਿਨ ਚ?
ਹਾਂ ਹਾਂ, ਇੱਕ ਦਿਨ 'ਚ 5000 ਇੱਟ ਲਾਊਂਗਾ ਤੇ ਚਾਰ ਬੰਦੇ ਚਾਹੀਦੇ ਮੈਨੂੰ ਐਂ
ਮੇਰੇ ਇੱਕ ਤੁਹਾਡੀ ਗੱਲ ਯਾਦ ਹੈ, ਤੁਸੀਂ ਪਹਿਲਾਂ ਇੱਕ ਦਿਨ ਚ ਗਊਸ਼ਾਲਾ 6000 ਇੱਟ ਲਾਈ ਹੈ ਮੈਨੂੰ ਲੱਗਦਾ।
ਗਊਸ਼ਾਲਾ 'ਚ। ਛੇ ਨਹੀਂ ਬਾਈ, ਛੇ ਨਹੀਂ, ਨਾ ਨਾ, ਕਿਹੜੀ ਪੰਜ 21-22 ਹਜ਼ਾਰ ਲਾਈ ਆ ਤੂੰ।
ਹੋਰ ਪੰਜ ਕਿੰਨੇ ਹੋਰ 21 22,000
ਉਹਨੂੰ ਪੁੱਛ ਦੂਜੇ ਨੂੰ, ਕੀ ਨਾ ਜਗਜੀਤ ਨੂੰ ਪੁੱਛ ਲੈ,
21 22 ਰੇਟ।
ਸੱਚੀ ਗੱਲ ਦੱਸੀ ਸੀ, ਮੈਂ ਸੁਣੀ ਸੀ ਗੱਲ ਕਿਸ ਤੋਂ, ਵਾਕਈ।
ਫੋਨ ਕਰ ਲਾ ਭਾਵੇਂ ਉਹਨੂੰ।
21,000।
ਜੇ ਫੋਨ ਕਰ ਲਾ ਯਾਰ, ਤੇਰੇ ਕੋਲ ਆ ਵੇਖ ਲੈ, ਫੋਨ ਕਰ ਲਾ।
ਹਾਂ, ਸਿੱਧੀ ਕੰਧ ਤੇ
ਮੈਂ ਗੱਪ ਨਹੀਂ ਮਾਰਦਾ। ਤੜਕੇ ਤੜਕੇ ਤੜਕੇ
ਦਸ ਕੱਢ ਦੀ ਇੱਟਾਂ ਦੀ, ਮੰਨ ਗਏ ਲੰਮੀ ਕੰਧ ਤੇ।
ਮੈਂ ਆਪਾਂ ਨੇ ਬਾਣੀ 10 12 ਟਰਾਲੇ ਆਈਆਂ।
ਤੇ ਹੋਰ ਭੜਕਾ ਦੀਆਂ।
ਬਈ ਦੋ ਇੱਟ ਦੀ ਕੰਧ ਸੀ, ਜਿਉਂਦਾ ਜਾਗਦਾ ਬੈਠਾ।
ਅੱਛਾ,
ਹੁਣ ਚੱਲ ਵੜਦੇ ਆਪਾਂ, ਫੋਨ ਕਰਦਾ ਤੇਰੇ ਕੋਲੇ ਹੈਗਾ, ਪੁੱਛ ਵੀ ਇਹਨੂੰ ਜੇ ਗੱਲ ਦਾ।
ਨਹੀਂ ਨਹੀਂ, ਪਤਾ ਹੈ, ਪਤਾ ਹੈ। ਮੈਂ ਵੀ ਇਹਨੂੰ ਦੱਸਿਆ ਮੈਂ
ਮੈਂ ਤਾਂ ਤੈਨੂੰ ਨਾ ਘੱਟ ਤੇ ਤੈਨੂੰ ਆਪੇ ਦੱਸੂ ਯਾਰ ਉਹ ਗੱਲ ਮੁੱਕੀ ਹੈ।
ਕਿੰਨੀ ਲਾਈ ਸੀ।
ਹਾਂ, ਅਸੀਂ ਲੱਗੇ ਸੀ ਜਿਹੜਾ ਪਿੱਪਲ ਬੋਰਡ ਜਿਹੜਾ ਪੱਟਿਆ ਗਿਆ ਗੋਲ ਜਾਏ, ਉੱਥੋਂ ਤੋਰੀ ਸੀ ਕੰਧ ਤੇ ਉੱਥੋਂ ਲਿਆ ਕੇ ਆਏ ਤੇ ਨਾਗਾਂ ਦਾ ਥਾਂ ਨਹੀਂ, ਉਹਦੇ ਨਾਲ ਮਿਲੀ ਸੀ ਪਰ ਝਾਈ ਦੇ ਨਾਲ
ਠੀਕ। ਅੱਛਾ ਜੀ। ਹਾਂ ਹਾਂ, ਉਹੀ ਤਾਂ ਗੱਲ ਹੈ।
ਕਿੱਲੇ ਤੋਂ ਉੱਤੇ ਬਣ ਗਈ ਉਹ।
ਇਹ ਨਹੀਂ ਮੰਨ ਗਏ ਬੰਦੇ, ਆਪਣੀ ਵੀਡੀਓ ਦੇਖਣ ਵਾਲੇ ਮੰਨ ਗਏ, ਕਹਿੰਦੇ ਵਾਕਈ, ਕਹਿੰਦੇ ਕੰਮ ਵੀ ਬਹੁਤ ਖਿੱਚਿਆ ਤੇ ਸਿਰਾ ਸੀ। ਤੇ ਇੱਕ ਜਿਹੜਾ ਆਪਣੇ ਬਜ਼ੁਰਗ ਆਪਣੇ ਇੱਕ ਕੰਮ ਕਰਾਉਣਾ ਆਏ ਸੀ, ਉਹ ਵੀ ਕਹਿੰਦੇ ਬਹੁਤ ਵਧੀਆ ਬੰਦੇ।
ਹਾਂ ਹਾਂ,
ਮੈਂ ਕਿਹਾ ਵਾਕਈ ਉਹ ਸਿਰੇ ਬੰਦੇ ਹੀ ਸਾਰੇ।
ਉਹ ਪੂਰਾ ਛਿੱਲਿਆ ਸੀ ਨਾਲ।
ਮੈਂ ਤੇ ਕੋਈ ਸਾਹਿਬ ਸੰਦ ਚੱਕਣਾ ਸੀ ਸਾਰੇ ਆਪਦੇ ਨੇ, ਹੋਰ ਕਿਤੇ ਵੀ ਕੰਮ ਚਲਾਉਣਾ ਹੋਊਗਾ ਤੇ ਬਠਿੰਡੇ, ਇਹ ਬਠਿੰਡੇ ਲੱਗਣਗੇ, ਬਠਿੰਡੇ ਭਾਲ ਲਿਓ ਜੇ ਕਿਸੇ ਨੂੰ ਇੱਥੇ ਆਏ ਤਾਂ ਇਹ ਬਠਿੰਡੇ ਹੋਇਆ ਕਰਨਗੇ ਹੁਣ, ਠੀਕ ਹੈ ਕਿ ਨਹੀਂ?
ਬਠਿੰਡੇ।
ਤੇ ਆਪਾਂ ਫੇਰ ਕੰਮ ਸਟਾਰਟ ਕਰਾਂਗੇ, ਠੀਕ ਹੈ ਜੀ?
ਠੀਕ ਹੈ ਨਾ ਮਾਰ ਜਮਾ ਹੀ ਜਮਾ, ਮੈਂ ਜਮਾ ਪਾਉਂਦੇ ਅੱਧੀ ਰਾਤ ਬੋਲ ਮਾਰਨੀ
2-2.5 ਮਹੀਨਿਆਂ ਨੂੰ ਆਪਾਂ ਫੇਰ ਪਾਵਾਂਗੇ ਖੁੱਡੇ। ਵਾਹ ਠੀਕ ਆ। ਤੂੰ ਕੰਮ ਸੈੱਟ ਸੀ ਆਪਣਾ ਜਮਾ ਪੂਰਾ ਨਜ਼ਾਰਾ ਆਇਆ, ਜੀ ਲੱਗ ਗਿਆ।
ਵੀ। ਮੈਂ ਪੁੱਛਣਾ ਯਾਰ, ਮੈਂ ਜੀ ਲੱਗ ਗਿਆ ਯਾਰ।
ਜਾਨ ਨੂੰ ਜੀ ਨਹੀਂ ਕਰਦਾ। ਮਿਸਤਰੀ ਕਹਿੰਦਾ ਦੋ ਖੁੱਡੇ ਹੋਰ ਪਾਲੀ ਕਹਿੰਦਾ ਯਾਰ, 5-4 ਦਿਨ ਹੋਰ ਲੱਗ ਜਾਣਗੇ।
ਹਾਂ, ਜਾਂ ਸਹੀ ਦੱਸਾਂ ਨਾ, ਸਾਡਾ ਵੀ ਅੱਜ ਕੁਛ ਤਾਂ ਹੀ ਮਨ ਦਾ ਭੈੜਾ ਸੀ, ਸਾਡੇ ਤੋਂ ਨਹੀਂ ਕੰਮ ਹੋਇਆ, ਠੀਕ ਹੈ। ਤੇ ਮਿਸਤਰੀ ਵੀ ਕਹਿੰਦਾ ਵੀ ਜਾਣ ਦਾ ਜੀ ਨਹੀਂ ਕਰਦਾ, ਕਹਿੰਦਾ ਸਹੀ ਗੱਲ ਆ ਨਾ ਕਿ ਨਹੀਂ?
ਇਹ ਤਾਂ ਬਾਈ ਰਿਹਾ ਹਰਾਂ ਚ।
ਨਹੀਂ ਯਾਰ, ਸੱਚੀ ਚੌਣ ਨਹੀਂ ਯਾਰ, ਭੈਣ ਬੜਾ ਜੀ ਲੱਗਿਆ ਯਾਰ। ਚੱਲ ਚੰਗਾ ਭਾਈ, ਚੰਗਾ, ਬਸ ਠੀਕ ਹੈ।
ਉਹੀ ਤਾਂ। ਠੀਕ ਆ, ਓਕੇ ਜੀ, ਕੋਈ ਨਾ ਫੇਰ ਮਿਲਦੇ ਆ ਆਪਾਂ। ਠੀਕ ਆ, ਠੀਕ ਆ। ਚੰਗਾ ਲੱਗਦਾ ਮੈਨੂੰ ਤੂੰ ਵੀ।
ਚੱਲ ਠੀਕ ਹੈ, ਓਕੇ ਓਕੇ।
ਚੱਲ ਠੀਕ ਆ, ਮੈਂ ਵੀ ਅੰਦਰ ਜਾਣਾ ਫਿਰ। ਚੰਗਾ, ਓਕੇ, ਬਾਏ ਬਾਏ। ਆ ਗਏ ਜੀ ਇੱਧਰਲੇ ਘਰੇ, ਨਾਈ ਤੁਸੀਂ ਘਰੇ ਆਏ ਤੇ ਰੋਟੀ ਪਾਣੀ ਖਾਇਆ ਹੈ ਬਈ। ਓਕੇ ਆ ਰਿਪੋਰਟਾਂ ਬਸ। ਤੇ ਲਗਭਗ ਤੁਹਾਨੂੰ ਪਤਾ ਹੀ ਆ ਹਨਾ, ਦਾਣੇ ਪਾਣੀ ਸਾਰੇ ਕਬੂਤਰਾਂ ਦਾ ਹੋ ਗਿਆ ਤੇ ਕੋਈ ਵੀ ਅੱਜ ਐਡਾ ਖਾਸ ਕੰਮ ਨਹੀਂ ਕੀਤਾ, ਨਾ ਹੀ ਆਪਣੇ ਤੋਂ ਹੋਇਆ। ਕੱਲ੍ਹ ਤੋਂ ਆਪਾਂ ਕੰਮ ਦੀ ਚਾਲ ਬਣਾਵਾਂਗੇ, ਹੋਪ ਸੋ, ਉਮੀਦ ਹੈਗੀ। ਕੰਮ ਫੇਰ ਬਸ ਤੁਹਾਨੂੰ ਉਹੀ ਮੈਂ ਵਾਰੀ ਵਾਰੀ ਗੱਲਾਂ ਰਿਪੀਟ ਕਰੀ ਜਾਂਦਾ ਹਨਾ। ਸੱਚ ਇੱਕ ਮੇਨ ਗੱਲ ਤਾਂ ਰਹੀ ਗਈ ਵੀ ਬਾਕੀ ਜਿੰਨੇ ਵੀ ਭਰਾ ਕਮੈਂਟ ਕਰੀ ਜਾਂਦੇ ਆ ਹਨਾ ਵੀ ਬਾਈ ਬਹੁਤ ਵਧੀਆ ਖੁੱਡੇ ਪਾਲੇ ਜਾਂ ਬਹੁਤ ਵਧੀਆ ਬਣ ਗਿਆ, ਤੇ ਧੰਨਵਾਦ ਬਈ, thanks ਨਾ ਐਪਰੀਸ਼ੀਏਟ ਕਰਨ ਲਈ ਜਾਂ ਜੋ ਵੀ ਜਿੰਨਾ ਵੀ ਹੋ ਸਕਦਾ ਤੁਹਾਡੇ ਤੋਂ ਹਨਾ। ਤੇ ਬਾਕੀ ਹਜੇ ਫਾਈਨਲ ਲੁੱਕ ਨਹੀਂ ਮਿਲੀ ਖੁੱਡਿਆਂ ਨੂੰ ਬ్రో, ਹਜੇ ਇਹਨਾਂ ਦੇ ਉੱਤੇ ਇੱਥੇ ਵਿਚਾਲੇ ਜਾਲ ਲੱਗਣਾ ਇੱਕ, ਤੁਹਾਨੂੰ ਦੱਸਿਆ ਹਨਾ, ਇੱਥੇ ਜਾਲ ਲਵਾਉਣਾ ਇੱਕ, ਰੰਗ ਰੂੰਗ ਕਲਰ ਕਰਨਾ ਹੈ, ਹਜੇ ਆਹ ਸਾਰਾ ਘਰ ਸਾਫ਼ ਸਫਾਈ ਕਰਨੀ ਹੈ, ਇੱਥੇ ਅੱਗੇ ਉੱਚਾ ਕਰਕੇ ਫਰਸ਼ ਫੁਰਸ਼ ਲਾਉਣੀ ਆ, ਕੰਮ ਬਹੁਤ ਆ ਬਈ ਹਜੇ ਹਨਾ, ਤਾਂ ਕਰਕੇ। ਤੇ ਹੌਲੀ ਹੌਲੀ ਜਿਵੇਂ ਜਿਵੇਂ ਬਾਬੇ ਨੇ ਚਾਹਿਆ ਹਨਾ, ਕਿਰਪਾ ਕੀਤੀ, ਆਪਾਂ ਉਵੇਂ ਉਵੇਂ ਉਹ ਕਰਦੇ ਚੱਲਾਂਗੇ ਆਪਣਾ ਕੰਮ ਧੰਦਾ। ਤੇ ਓਕੇ ਆ ਬਈ ਹਨਾ, ਬਸ ਕੱਲ੍ਹ ਨੂੰ ਮਿਲਦੇ ਹਾਂ, ਕੱਲ੍ਹ ਨੂੰ ਦੇਖਦੇ ਹਾਂ ਵੀ ਕੱਲ੍ਹ ਨੂੰ ਕੰਮ ਕਾਫੀ ਆ ਵੀ ਕੱਲ੍ਹ ਨੂੰ ਮੈਨੂੰ ਆਇਆ ਵੀ ਸਾਰੇ ਕੰਮ ਕੰਪਲੀਟ ਹੋ ਜਾਣ, ਇੱਕ ਤਾਂ ਮੇਨ ਖੁੱਡੇ ਕੰਪਲੀਟ ਹੋ ਜਾਣ, ਘਰ ਦੀ ਸਾਫ਼ ਸਫਾਈ ਹੋ ਜੇ, ਫਿਰ ਇਕੱਲਾ ਰੰਗ ਰਹਿ ਜੂ। ਰੰਗ ਮੈਂ ਦਵਣੀ ਨੂੰ ਆਖੂ ਮੈਂ ਛੇਤੀ ਛੇਤੀ ਇੱਕ ਦੋ ਦਿਨਾਂ 'ਚ ਮਾਰ ਦੇ, ਤੇ ਉਦੋਂ ਬਾਅਦ ਆਪਾਂ ਜੋੜੀਆਂ ਛੱਡਦੇ ਹੋ ਜਾਂਗੇ, ਆਹ ਖੁੱਡੇ ਆਪਾਂ ਰੰਗ ਬਾਅਦ 'ਚ ਕਰ ਲਾਂਗੇ ਹਨਾ। ਓਕੇ ਬਈ ਹਨਾ, ਠੀਕ ਹੈ, ਬਾਏ ਬਾਏ ਸਾਰੇ ਵੀਰਾਂ ਨੂੰ, ਕੱਲ੍ਹ ਨੂੰ ਮਿਲਦੇ ਹਾਂ, ਗੁੱਡ ਨਾਈਟ।